HoshiarPur News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਸੋ ਦੋਸਤੋ, ਅੱਜ ਦੇ ਐਪੀਸੋਡ ਵਿੱਚ ਅਸੀਂ ਗੱਲਬਾਤ ਕਰਾਂਗੇ ਹਿਮਾਚਲ ਪ੍ਰਦੇਸ਼ ਦੀ, ਅਹ ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਨ੍ਹੀਂ ਦਿਨਾਂ ਦੌਰਾਨ- ਦੌਰਾਨ ਪੰਜਾਬ ਦੇ ਵਿੱਚ ਗਰਮੀ ਦਾ ਮੌਸਮ ਹੈ ਜਿਹੜਾ ਉਹ ਸਿਖਰਾਂ ਤੇ ਹੈ ਤੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਸਮਾਂ ਵੀ ਹੈ ਜਿਹੜਾ ਉਹ ਚੱਲ ਰਿਹਾ ਹੈ, ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਹੈ ਉਹ ਹਿਮਾਚਲ ਪ੍ਰਦੇਸ਼ ਦੀ ਧਰਤੀ ਤੇ ਇਹ ਸੈਲਾਨੀਆਂ ਵਜੋਂ ਜਾਂਦੇ ਨੇ, ਘੁੰਮਣ ਫਿਰਨ ਦੇ ਲਈ ਜਾਂਦੇ ਨੇ, ਠੰਡੀਆਂ ਵਾਦੀਆਂ ਦਾ ਆਨੰਦ ਮਾਣਨ ਦੇ ਲਈ ਜਾਂਦੇ ਨੇ। ਚਾਹੇ ਡਲਹੌਜ਼ੀ ਦੀ ਗੱਲ ਕਰੀਏ, ਚਾਹੇ ਖੰਸਾਰ ਦੀ ਗੱਲ ਕਰੀਏ, ਚਾਹੇ ਮਕਲੋਡਗੰਜ ਦੀ ਗੱਲ ਕਰੀਏ, ਜਾਂ ਇਸ ਤੋਂ ਇਲਾਵਾ ਆਪਾਂ ਕੁੱਲੂ ਮਨਾਲੀ ਜਾਂ ਅਜਿਹੇ ਹੋਰਨਾਂ ਥਾਵਾਂ ਦੀ ਗੱਲ ਕਰੀਏ, ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਹੈ ਜਿਹੜੇ ਉਹ ਇਕੱਤਰ ਹੋ ਕੇ ਆਪਣੇ ਯਾਰਾਂ ਦੋਸਤਾਂ ਦੇ ਨਾਲ, ਸਕੇ ਸੰਬੰਧੀਆਂ ਦੇ ਨਾਲ, ਪਰਿਵਾਰਾਂ ਦੇ ਨਾਲ ਠੰਡੀਆਂ ਵਾਦੀਆਂ ਦਾ ਆਨੰਦ ਮਾਣਨ ਦੇ ਲਈ ਜਾਂਦੇ ਨੇ। ਪਰੰਤੂ ਇਨ੍ਹੀਂ ਦਿਨਾਂ ਦੌਰਾਨ ਜਿਸ ਤਰ੍ਹਾਂ ਦੇ ਹਾਦਸੇ ਹਿਮਾਚਲ ਪ੍ਰਦੇਸ਼ ਦੀ ਧਰਤੀ ਤੇ ਪੰਜਾਬੀਆਂ ਦੇ ਨਾਲ ਵਾਪਰ ਰਹੇ ਨੇ, ਉਹ ਸੱਚਮੁੱਚ ਆਪਣੇ ਆਪ ਦੇ ਵਿੱਚ ਇੱਕ ਅ, ਬੇਹੱਦ ਦੁਖਦਾਇਕ ਉਹ ਇਹ ਦੁਖਦਾਇਕ ਆਪਾਂ ਉਹਨਾਂ ਨੂੰ ਘਟਨਾਵਾਂ ਕਹਿ ਸਕਦੇ ਹਾਂ, ਕਿਉਂਕਿ ਇੱਕ ਪੰਜਾਬੀ ਜੋੜੇ ਦੇ ਨਾਲ ਡਲਹੌਜ਼ੀ ਦੇ ਵਿੱਚ ਕੁੱਟਮਾਰ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਡਰਾਈਵਰ ਵੀਰ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਹਿਮਾਚਲ ਪ੍ਰਦੇਸ਼ ਦੇ ਲੋਕਾਂ ਦੇ ਵੱਲੋਂ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਿਮਾਚਲ ਪ੍ਰਦੇਸ਼ ਦਾ ਜਿਹੜਾ ਉਹ ਅ, ਜ਼ਿਆਦਾਤਰ ਦਾਰੋਮਦਾਰ ਹੈ ਉਹ ਸੈਲਾਨੀਆਂ ਦੇ ਉੱਤੇ ਨਿਰਭਰ ਕਰਦਾ ਹੈ, ਜਾਂ ਜੋ ਧਾਰਮਿਕ ਅਸਥਾਨਾਂ ਤੇ ਅਸੀਂ ਤੁਸੀਂ ਮੱਥਾ ਟੇਕਣ ਲਈ ਜਾਂਦੇ ਹਾਂ ਉਹਨਾਂ ਤੇ ਨਿਰਭਰ ਕਰਦਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜੋ ਸੈਲਾਨੀ ਉੱਥੇ ਜਾਂਦੇ ਨੇ, ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਹੈ ਕਿ ਉਹ ਅੱਸੀ ਫੀਸਦੀ ਜਾਂ ਨੱਬੇ ਫੀਸਦੀ ਦੇ ਲਗਭਗ ਜਿਹੜੀ ਉਹ ਗਿਣਤੀ ਹੁੰਦੀ ਹੋਵੇਗੀ ਉਹ ਪੰਜਾਬੀਆਂ ਦੀ ਹੁੰਦੀ ਹੋਵੇਗੀ। ਸੋ ਪੰਜਾਬੀਆਂ ਦੇ ਸਿਰ ਤੋਂ ਹਿਮਾਚਲ ਦਾ ਅਹ ਹਿਮਾਚਲ ਪ੍ਰਦੇਸ਼ ਦਾ ਦਾਰੋਮਦਾਰ ਚੱਲਦਾ ਹੈ ਤੇ ਪੰਜਾਬੀਆਂ ਦੇ ਨਾਲ ਹੀ ਉਹਨਾਂ ਵੱਲੋਂ ਅਜਿਹੀਆਂ ਕਰਤੂਤਾਂ ਕੀਤੀਆਂ ਜਾ ਰਹੀਆਂ ਨੇ, ਬੇਹੱਦ ਸ਼ਰਮਨਾਕ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਕਦੀ ਐਨ ਆਰ I ਜੋੜੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਪੰਜਾਬੀ ਐਨ ਆਰ I ਜੋੜੇ ਦੇ ਨਾਲ, ਕਦੀ ਸਾਡੇ ਅਹ, ਟੈਕਸੀ ਡਰਾਈਵਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸੋ ਮੈਂ ਸਾਰਿਆਂ ਨੂੰ ਚੇਤੰਨ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹਾਂ, ਕਿਉਂ ਨਾ ਅਸੀਂ ਹਿਮਾਚਲ ਪ੍ਰਦੇਸ਼ ਦਾ ਬਾਈਕਾਟ ਕਰੀਏ। ਤਾਂ ਹਿਮਾਚਲ ਪ੍ਰਦੇਸ਼ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਠੰਡੀਆਂ ਵਾਦੀਆਂ ਨੇ ਘੁੰਮਣ ਵਾਲੀਆਂ, ਅ, ਜਿਨ੍ਹਾਂ ਥਾਵਾਂ ਤੇ ਅਸੀਂ ਆਪਣੇ ਪਰਿਵਾਰਾਂ ਸਮੇਤ ਜਾ ਕੇ ਇਹ ਠੰਡੀਆਂ ਵਾਦੀਆਂ ਦਾ ਆਨੰਦ ਮਾਣ ਸਕਦੇ ਹਾਂ। ਕਿਉਂਕਿ ਜੰਮੂ ਦੀ ਗੱਲ ਕਰੀਏ, ਜੰਮੂ ਕਸ਼ਮੀਰ ਦੀ ਗੱਲ ਕਰੀਏ, ਸਵਰਗ ਕਿਹਾ ਜਾਂਦਾ ਉਸ ਨੂੰ ਭਾਰਤ ਦਾ, ਦੁਨੀਆ ਦਾ, ਤਾਂ ਉਹਨਾਂ ਥਾਵਾਂ ਵੱਲ ਵੀ ਅਸੀਂ ਰੁਖ ਕਰ ਸਕਦੇ ਹਾਂ। ਸੋ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਇਹ ਹਿਮਾਚਲ ਪ੍ਰਦੇਸ਼ ਦੀ, ਤਾਂ ਬਹੁਤ ਸਾਰੇ ਧਾਰਮਿਕ ਅਸਥਾਨ ਨੇ, ਜਿਵੇਂ ਇਹ ਮਾਤਾ ਚਿੰਤਪੁਰਨੀ ਜੀ ਦਾ ਦਰਬਾਰ ਹੈ, ਮਾਤਾ ਜਵਾਲਾ ਦੇਵੀ ਜੀ ਦਾ ਦਰਬਾਰ ਹੈ, ਉਸ ਤੋਂ ਅੱਗੇ ਮਾਂ ਬਗਲਾ ਮੁਖੀ ਦਾ ਦਰਬਾਰ ਆ ਜਾਂਦਾ ਹੈ, ਫਿਰ ਚਮੁੰਡਾ ਦੇਵੀ, ਕਾਂਗੜਾ ਦੇਵੀ, ਮਾਂ ਨੈਣਾ ਦੇਵੀ ਮਾਤਾ ਜੀ ਦਾ ਦਰਬਾਰ ਆ ਜ- ਆ ਜਾਂਦਾ ਹੈ। ਸੋ ਅ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਬਾਬਾ ਬਾਲਕ ਨਾਥ ਦੇ ਦਰਬਾਰ ਨੂੰ ਜਾਂਦੇ ਨੇ, ਪੀਰ ਨਿਗਾਹੇ ਨੂੰ ਜਾਂਦੇ ਨੇ। ਤਾਂ ਇਹਨਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਾਂਦੇ ਨੇ, ਤਾਂ ਇਹਨਾਂ ਦੇ ਵਿੱਚ ਜਿਹੜੀ ਜ਼ਿਆਦਾਤਰ ਆਬਾਦੀ ਹੈ ਉਹ ਪੰਜਾਬੀਆਂ ਦੀ ਹੁੰਦੀ ਹੈ, ਤੇ ਹਿਮਾਚਲ ਦੀ ਧਰਤੀ ਤੇ ਪੰਜਾਬੀਆਂ ਦੇ ਨਾਲ ਹੀ ਜਿਹੜੀਆਂ ਉਹ ਘਟਨਾਵਾਂ ਵਾਪਰਨ ਲੱਗ ਜਾਂ- ਲੱਗ ਗਈਆਂ ਨੇ, ਪੰਜਾਬੀਆਂ ਦੇ ਨਾਲ ਕੁੱਟਮਾਰ ਹੋ ਰਹੀ ਹੈ, ਤਾਂ ਉਹ ਕਿਤੇ ਨਾ ਕਿਤੇ ਸ਼ਰਮਨਾਕ ਕਾਰਾ ਹੈ ਹਿਮਾਚਲੀਆਂ ਦਾ। ਸੋ ਜਦੋਂ ਅਸੀਂ ਆਪਣੇ ਘਰੋਂ ਆਪਾਂ ਧਾਰਮਿਕ ਅਸਥਾਨਾਂ ਤੇ ਨਤਮਸਤਕ ਹੋਣ ਲਈ ਜਾਂਦੇ ਹਾਂ, ਤਾਂ ਮੇਰੀ ਅਪੀਲ ਆ ਕਿ ਅਸੀਂ ਆਪਣੇ ਘਰੋਂ ਹੀ ਜਿਹੜਾ ਉਹ ਪ੍ਰਸ਼ਾਦ ਬਣਵਾ ਕੇ ਲੈ ਕੇ ਜਾਈਏ। ਤਾਂ ਜਦੋਂ ਅਸੀਂ ਘੁੰਮਣ ਵੀ ਆਪਾਂ ਉੱਥੇ ਜਾਂਦੇ ਹਾਂ, ਤਾਂ ਅਸੀਂ ਬਹੁਤ ਸਾਰੇ ਲੋਕ ਆ ਜਿਹੜੇ ਆਪਣੇ ਨਾਲ ਉਹ ਸਮਾਨ ਲੈ ਕੇ ਜਾਂਦੇ ਨੇ ਖਾਣ ਪੀਣ ਦਾ। ਤਾਂ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਆਪਾਂ ਹਿਮਾਚਲ ਪ੍ਰਦੇਸ਼ ਵੱਲ ਰੁਖ ਕਰਨ ਦੀ ਬਜਾਏ ਕਿਤੇ ਹੋਰ ਠੰਡੀਆਂ ਵਾਦੀਆਂ ਵੱਲ ਰੁਖ ਕਰੀਏ, ਤਾਂ ਜੋ ਹਿਮਾਚਲੀਆਂ ਨੂੰ ਜਿਹੜਾ ਉਹ ਸਬਕ ਸਿਖਾਇਆ ਜਾ ਸਕੇ। ਕਿਉਂਕਿ ਰੋਜ਼ਾਨਾ ਜਦੋਂ ਅਸੀਂ ਅਖਬਾਰਾਂ ਪੜ੍ਹਦੇ ਹਾਂ, ਮੈਂ ਪੜ੍ਹਦਾ ਜਾਂ ਤੁਸੀਂ ਵੀ ਪੜ੍ਹਦੇ ਹੋਵੋਗੇ, ਤਾਂ ਮਨ ਨੂੰ ਬੜੀ ਉਹ ਸੱਟ ਪਹੁੰਚਦੀ ਹੈ ਕਿ ਜਦੋਂ ਫਰੰਟ ਤੇ ਜਿਹੜੀ ਉਹ ਖਬਰ ਛਪੀ ਹੋਈ ਹੁੰਦੀ ਹੈ ਕਿ ਹਿਮਾਚਲ ਪ੍ਰਦੇਸ਼ ਦੀ ਫਲਾਨੇ ਇਲਾਕੇ ਦੇ ਵਿੱਚ ਤਾਂ ਵੱਡੀ ਗਿਣਤੀ ਦੇ ਵਿੱਚ ਹਿਮਾਚਲੀਆਂ ਦੇ ਹਿਮਾਚਲੀਆਂ ਵੱਲੋਂ ਜਿਹੜਾ ਪੰਜਾਬੀਆਂ ਦੇ ਨਾਲ ਉਹ ਕੁੱਟਮਾਰ ਕੀਤੀ ਗਈ ਹੈ। ਸੋ ਜਦੋਂ ਇਸ ਤਰ੍ਹਾਂ ਦੀਆਂ ਆਪਾਂ ਸੁਰਖੀਆਂ ਪੜ੍ਹਦੇ ਹਾਂ, ਇਸ ਤਰ੍ਹਾਂ ਦੀ ਅਸੀਂ ਹੈਡਲਾਈਨਸ ਪੜ੍ਹਦੇ ਹਾਂ, ਤਾਂ ਬਹੁਤ ਜ਼ਿਆਦਾ ਦੁੱਖ ਹੁੰਦਾ, ਕਿਉਂਕਿ ਹਿਮਾਚਲ ਪ੍ਰਦੇਸ਼ ਦੀ ਜਿਹੜੀ ਉਹ ਆਮਦਨ ਹੈ, ਆਮਦਨ ਜ਼ਿਆਦਾਤਰ ਹੈ ਜਿਹੜੀ ਉਹ ਪੰਜਾਬੀਆਂ ਤੇ ਨਿਰਭਰ ਕਰਦੀ ਹੈ। ਤਾਂ ਜਦੋਂ ਪੰਜਾਬੀਆਂ ਵੱਲੋਂ ਇੰਨਾ ਸਹਿਯੋਗ ਕੀਤਾ ਜਾਂਦਾ, ਤਾਂ ਬਾਵਜੂਦ ਇਸ ਦੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਵੱਲੋਂ ਇਸ ਤਰ੍ਹਾਂ ਦਾ ਸ਼ਰਮਨਾਕ ਕਾਰਾ ਕਰਨਾ ਜਾਂ ਪੰਜਾਬੀਆਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਪੇਸ਼ ਆਉਣਾ, ਉਹ ਸੱਚਮੁੱਚ ਮਨ ਨੂੰ ਠੇਸ ਪਹੁੰਚਾਉਂਦਾ ਹੈ। ਸੋ ਆਪਾਂ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਨਾਲ ਲੱਗਦੇ ਆਪਾਂ ਸੂਬੇ ਪੰਜਾਬ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਹੁਸ਼ਿਆਰਪੁਰ ਦੀ ਸਬਜ਼ੀ ਮੰਡੀ ਹੈ ਜਾਂ ਕਣਕ ਮੰਡੀ ਹੈ, ਇਹ ਪੰਜਾਬ ਦੀ ਨਾਮੀ ਮੰਡੀਆਂ ਦੇ ਵਿੱਚੋਂ ਇੱਕ ਆ। ਤਾਂ ਸਵੇਰ ਸਮੇਂ ਆਪਾਂ ਜਦੋਂ ਵੀ ਕਿਤੇ ਆਪਾਂ ਉੱਥੇ ਖਰੀਦਦਾਰੀ ਕਰਨ ਦੇ ਲਈ ਜਾਂਦੇ ਆ, ਚਾਹੇ ਉਹ ਆਪਾਂ ਸਬਜ਼ੀ ਖਰੀਦਣ ਜਾਂਦੇ ਆ ਜਾਂ ਫਲ ਫਰੂਟ ਖਰੀਦਣ ਲਈ ਜਾਂਦੇ ਆ ਆਪਣੇ ਘਰ ਦੇ ਲਈ, ਤਾਂ ਉੱਥੇ ਸਾਨੂੰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਉਹ ਹਿਮਾਚਲ ਦੀਆਂ ਖੜੀਆਂ ਹੋਈਆਂ ਵੇਖਣ ਨੂੰ ਮਿਲਦੀਆਂ ਨੇ। ਬਹੁਤ ਸਾਰੇ ਟਰੱਕ ਆ ਜਿਹੜੇ ਉਹ ਚਾਹੇ ਛੋਟੇ ਟਰੱਕ ਆ, ਚਾਹੇ ਵੱਡੇ ਟਰੱਕ ਆ, ਛੋਟੀਆਂ ਗੱਡੀਆਂ, ਵੱਡੀਆਂ ਗੱਡੀਆਂ, ਉਹ ਹਿਮਾਚਲ ਦੀਆਂ ਸਾਨੂੰ ਵੇਖਣ ਨੂੰ ਸਾਹਮਣੇ ਆਉਂਦੀਆਂ। ਤਾਂ ਸਬਜ਼ੀਆਂ ਦੀਆਂ, ਫਲਾਂ ਫਰੂਟਾਂ ਦੀਆਂ ਜਿਹੜੇ ਉਹ ਭਰ ਭਰ ਹਿਮਾਚਲ ਨੂੰ ਜਾਂਦੀਆਂ ਨੇ। ਸੋ ਬੇਸ਼ੱਕ ਫਰੀ ਤਾਂ ਨਹੀਂ ਜਾਂਦੀਆਂ ਨੇ, ਪਰੰਤੂ ਸਵਾਲ ਇਹ ਹੈ ਕਿ ਪੰਜਾਬ ਦੇ ਸਿਰ ਤੇ ਉਹ ਹਿਮਾਚਲ ਪ੍ਰਦੇਸ਼ ਨਿਰਭਰ ਕਰਦਾ ਹੈ, ਤਾਂ ਪੰਜਾਬੀਆਂ ਦੇ ਨਾਲ ਹੀ ਹਿਮਾਚਲ ਪ੍ਰਦੇਸ਼ ਦੇ ਜਿਹੜੇ ਲੋਕ ਹੈ ਉਹ ਅਣਮਨੁੱਖੀ ਤਸ਼ੱਦਦ ਕਰਦੇ ਨੇ, ਤਾਂ ਇਹ ਕਾਰਾ ਕਿੰਨਾ ਕੁ ਜਾਇਜ਼ ਹੈ? ਸੋ ਮੈਂ ਹਿਮਾਚਲ ਪ੍ਰਦੇਸ਼ ਦੀ ਕਾਂਗਰਸ ਸਰਕਾਰ ਨੂੰ, ਯਾਨੀ ਕਿ ਸੁੱਖੂ ਸਰਕਾਰ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਭਾਈ ਸੈਲਾਨੀਆਂ ਦੇ ਸਿਰ ਤੇ ਜਿਹੜਾ ਹਿਮਾਚਲ ਪ੍ਰਦੇਸ਼ ਦਾ ਜ਼ਿਆਦਾਤਰ ਦਾਰੋਮਦਾਰ ਟਿਕਿਆ ਹੋਇਆ, ਸੋ ਸੈਲਾਨੀਆਂ ਦੀ ਇੱਜ਼ਤ ਕਰਨਾ ਸਿਖਾਓ ਆਪਣੇ ਵਸਨੀਕਾਂ ਨੂੰ, ਆਪਣੇ ਲੋਕਾਂ ਨੂੰ। ਹੋ ਸਕਦਾ ਕਿ ਕਿਤੇ ਪੰਜਾਬੀ ਵੀ ਗਲਤ ਹੁੰਦੇ ਹੋਣਗੇ, ਕਿਉਂਕਿ ਜਦੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਯੂਥ ਆ ਇਕੱਤਰ ਹੋ ਕੇ ਜਾਂਦਾ ਤਾਂ ਹੁੱਲੜਬਾਜ਼ੀ ਵੀ ਕਰਦਾ, ਠੀਕ ਹੈ, ਉਹ ਵੀ ਪੰਜਾਬੀਆਂ ਦੀ ਇੱਕ ਮਾੜੀ ਆਦਤ ਹੈ, ਗਲਤ ਗੱਲ ਹੈ। ਜਿਹੜੇ ਵੀ ਨੌਜਵਾਨ, ਸਾਰੇ ਨਹੀਂ, ਜਿਹੜੇ ਨੌਜਵਾਨ ਇਸ ਤਰ੍ਹਾਂ ਦੀ ਇੱਥੇ ਹੁੱਲੜਬਾਜ਼ੀ ਕਰਦੇ ਨੇ ਜਾਂ ਉਹ ਜਾ ਕੇ ਉੱਥੇ ਉਸ ਤਰ੍ਹਾਂ ਦਾ ਸੀਨ ਕ੍ਰੀਏਟ ਕਰਦੇ ਨੇ, ਪਰੰਤੂ ਉਸ ਨਾਲ ਜਿਹੜਾ ਇੱਕ ਜਾਂ ਇੱਕਾ ਦੁੱਕਾ ਜਿਹੜੇ ਵਿਅਕਤੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਤਾਂ ਉਸ ਦੇ ਨਾਲ ਸਾਰਾ ਪੰਜਾਬੀ ਹੈ ਜਿਹੜਾ ਉਹ ਬਦਨਾਮ ਹੋ ਜਾਂਦਾ ਹੈ। ਸੋ ਭੀੜ ਦੀ ਗੱਲ ਕਰੀਏ, ਜਿਵੇਂ ਕਿ ਐਨ ਆਰ ਆਈ ਜੋੜੇ ਦੇ ਨਾਲ, ਇੱਕ ਸਪੈਨਿਸ਼ ਜੋੜੇ ਦੇ ਨਾਲ ਪੰਜਾਬੀ ਘਰ ਵਾਲਾ ਹੁੰਦਾ ਤਾਂ ਉਸਦੀ ਪਤਨੀ ਹੈ ਜਿਹੜੀ ਉਹ ਸਪੈਨਿਸ਼ ਹੁੰਦੀ ਹੈ, ਤਾਂ ਉਸ ਦੇ ਨਾਲ ਡਲਹੌਜ਼ੀ ਦੇ ਵਿੱਚ ਜਿਸ ਤਰ੍ਹਾਂ ਸੈਂਕੜੇ ਵਿਅਕਤੀਆਂ ਵੱਲੋਂ ਕੁੱਟਮਾਰ ਕਰ ਦਿੱਤੀ ਜਾਂਦੀ ਹੈ, ਤਾਂ ਉਹ ਕਿੰਨਾ ਕੁ ਜਾਇਜ਼ ਹੈ? ਜਿਸ ਤਰ੍ਹਾਂ ਟੈਕਸੀ ਡਰਾਈਵਰ ਦੇ ਨਾਲ, ਕਿਉਂਕਿ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਚਾਹੇ ਜਦੋਂ ਘੁੰਮਣ ਫਿਰਨ ਦਾ ਜਾਂ ਟੂਰਿਜ਼ਮ ਦਾ ਮੌਸਮ ਨਹੀਂ ਵੀ ਹੁੰਦਾ, ਸੈਲਾਨੀ ਤਾਂ ਉਸ, ਮਾਫੀ ਚਾਹੁੰਦਾ, ਟੈਕਸੀ ਡਰਾਈਵਰ ਤਾਂ ਉਸ ਵਕਤ ਵੀ ਆਪਣੀਆਂ ਸਵਾਰੀਆਂ ਨੂੰ ਲੈ ਕੇ, ਸੰਗਤ ਰੂਪੀ ਸਵਾਰੀਆਂ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਵੱਲ ਜਾਂਦੇ ਨੇ।
ਤਾਂ ਟੈਕਸੀ ਡਰਾਈਵਰਾਂ ਦੇ ਨਾਲ ਇਸ ਤਰ੍ਹਾਂ ਪੇਸ਼ ਆਉਣਾ, ਟੈਕਸੀ ਡਰਾਈਵਰਾਂ ਦੀ ਕੁੱਟਮਾਰ ਕਰਨਾ ਕਿਸੇ ਵੀ ਤਰ੍ਹਾਂ ਦੇ ਨਾਲ ਜਾਇਜ਼ ਨਹੀਂ ਹੈ। ਸੋ ਸਾਨੂੰ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਜ਼ਰੂਰਤ ਹੈ। ਜ਼ਰੂਰਤ ਹੈ ਸਾਨੂੰ ਹਿਮਾਚਲ ਪ੍ਰਦੇਸ਼ ਦਾ ਬਾਈਕਾਟ ਕਰਨ ਦੀ ਜ਼ਰੂਰਤ ਹੈ ਸਾਨੂੰ ਕਿ ਜੇਕਰ ਆਪਾਂ ਹਿਮਾਚਲ 'ਚ ਧਾਰਮਿਕ ਅਸਥਾਨਾਂ ਤੇ ਨਤਮਸਤਕ ਹੋਣ ਦੇ ਲਈ ਜਾਂਦੇ ਹਾਂ ਤਾਂ ਅਸੀਂ ਘਰੋਂ ਹੀ ਆਪਣਾ ਪ੍ਰਸ਼ਾਦ ਹੈ ਜਿਹੜਾ ਮਾਤਾ ਦੇ ਦਰਬਾਰ ਤੇ ਜੋ ਅਸੀਂ ਉਹਨਾਂ ਨੂੰ ਚੜਾਉਂਦੇ ਹਾਂ ਜਾਂ ਭੋਗ ਲਗਾਉਂਦੇ ਹਾਂ, ਆਪਣੇ ਘਰਾਂ ਤੋਂ ਹੀ ਆਪਣੀ ਸੁੱਚਮ ਦੇ ਨਾਲ ਬਣਾ ਕੇ ਲੈ ਕੇ ਜਾਈਏ, ਤਾਂ ਜੋ ਇਹਨਾਂ ਹਿਮਾਚਲੀਆਂ ਨੂੰ ਜਿਹੜਾ ਸਬਕ ਸਿਖਾਇਆ ਜਾ ਸਕੇ। ਤਾਂ ਹਿਮਾਚਲ ਤੋਂ ਇਲਾਵਾ ਕਿਤੇ ਹੋਰ ਠੰਡੀਆਂ ਵਾਦੀਆਂ ਵਾਲਾ ਜਿਹੜਾ ਪੰਜਾਬੀਆਂ ਨੂੰ ਰੁਖ ਕਰਨਾ ਚਾਹੀਦਾ ਹੈ। ਸੋ ਕਿ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਹਿਮਾਚਲ ਪ੍ਰਦੇਸ਼ ਦੀ ਧਰਤੀ ਤੇ ਲਗਾਤਾਰ ਪੰਜਾਬੀਆਂ ਦੇ ਨਾਲ ਕੁੱਟਮਾਰ ਕਰਨ ਦੀਆਂ ਜਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ? ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰ ਸਕਦੇ ਹੋ।